ਦੇਖੋ ਆਲੂ, ਆਲੂ ਲਾਏ ਹੋਏ ਆ। ਕਿਸਾਨੀ ਆਲੂ ਹੁੰਦੀ ਹੈ। ਆਲੂ ਹੈ, ਆਲੂਆਂ ਦਾ ਪੇੜ। ਆਲੂ ਦੇਖਿਆ? ਦੇਖੋ, ਆ ਦੇਖੋ ਆਲੂ, ਆਲੂ ਹੈ। ਐਵੇਂ ਬੱਲ ਹੁੰਦੀ ਮਿੱਟੀ ਦੇ ਵਿੱਚ ਆਲੂ ਹੁੰਦਾ। ਦੇਖੋ, ਕਈਆਂ ਨੂੰ ਪਤਾ ਨਹੀਂ ਕਿਸਾਨੀ ਦਾ, ਇਸ ਕਰਕੇ ਦੱਸੀ ਜਾਂਦੇ ਆ। ਇਹ ਆਲੂਆਂ ਦਾ ਬੂਟਾ ਜੀ, ਆਲੂਆਂ ਦਾ। ਇਹ ਹੈ ਆਲੂ, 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 ਆਲੂ। ਇਹ ਹੈ ਆਲੂ, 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 ਆਲੂ। ਆਲੂ ਜੀ, ਆਲੂ, ਆਲੂ ਹੈ ਆਲੂ, ਆਲੂ ਹੈ ਆਲੂ, ਆਲੂ ਹੈ ਆਲੂ, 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 ਆਲੂ ਜੀ, ਆਲੂ, ਆਲੂ ਜੀ, ਆਲੂ, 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 ਆਲੂ ਜੀ, ਆਲੂ, ਆਲੂ।